ਹੂੰ।
ਹੁਣ ਮੈਂ ਪੌੜੀਆਂ ਤੇ ਵੀ ਚੜ ਜੰਨੀ ਆ। ਇਹਨਾਂ ਦੀ ਪ੍ਰਮਾਤਮਾ ਤਰੱਕੀ ਕਰੇ, ਬਹੁਤ ਜ਼ਿਆਦਾ ਚੜ੍ਹਾਈ ਕਰੇ, ਆਪਾਂ ਤਾਂ ਇਹਨਾਂ ਤੋਂ ਆਰਾਮ ਆ ਗਿਆ।
ਹੂੰ। ਠੀਕ ਹੈ। ਹੂੰ।
ਮਾਣ ਹੈ ਨਾ ਡਾਕਟਰ ਸਾਹਿਬ ਤੇ।
ਹੂੰ। ਦੋ ਤਿੰਨ ਵਾਰੀ।
ਵਧੀਆ ਸਸਤਾ ਇਲਾਜ ਆ ਜੀ, ਪੂਰਾ ਵਧੀਆ ਡਾਕਟਰ ਦਾ ਅਸੀਂ ਧੰਨਵਾਦ ਕਰਦੇ ਹਾਂ।
ਹੂੰ। ਇਹ ਮਾਤਾ ਜੀਆਂ ਤੋਂ ਕਿਸੇ ਟਾਈਮ ਦੇ ਵਿੱਚ ਪੌੜੀਆਂ ਨਹੀਂ ਚੜ੍ਹ ਹੁੰਦਾ ਸੀ, ਪਰ ਅੱਜ ਇਹ ਵਧੀਆ ਪੌੜੀਆਂ ਚੜ੍ਹ ਲੈਂਦੇ, ਵਧੀਆ ਤੁਰ ਲੈਂਦੇ ਆ, ਕੋਈ ਕੋਈ ਦਿੱਕਤ ਨਹੀਂ ਇੱਕ ਪਰਸੈਂਟ ਵੀ। ਤੁਹਾਨੂੰ ਮਤਲਬ ਕਿ ਪਹਿਲਾਂ ਕੀ ਪ੍ਰੋਬਲਮ ਸੀ ਗੋਡਿਆਂ ਦੀ?
ਗੋਡੇ ਤੋਂ ਕੇਰਾਂ ਸਾਡਾ ਐਕਸੀਡੈਂਟ ਹੋ ਗਿਆ ਸੀਗਾ।
ਹਾਂਜੀ।
ਵੀ ਉਹਦੇ ਤੋਂ ਪਤਾ ਨਹੀਂ ਕਿਤੇ ਵੀ ਮਰੋੜ ਮਰਾੜ ਆ ਗਈ ਜਾਂ ਕਿਵੇਂ ਕੋਈ, ਤੇ ਵੀ ਜਾਣੀ ਉੱਥੋਂ ਕੰਮ ਚੱਲਿਆ, ਫਿਰ ਹੌਲੀ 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 ਜ਼ਿਆਦਾ ਵੱਧਦਾ ਹੀ ਵੱਧਦਾ ਵੱਧਦਾ ਵੱਧ ਗਿਆ।
ਹੂੰ। ਠੀਕ ਹੈ ਜੀ, ਦੋਏ ਗੋਡਿਆਂ 'ਚ ਪ੍ਰੋਬਲਮ ਸੀ?
ਹਾਂ, ਦੋਨਾਂ ਤੇ ਦੋਨੇ ਹੀ ਲੱਤਾਂ ਨਹੀਂ ਸੀ ਮਤਲਬ ਜਾਣੀ ਮੈਨੇ ਇੰਨੀ ਜਾਣੀ ਜਾਨ ਔਖੀ ਸੀ, ਮੈਂ ਰੋਂਦੀ ਸੀਗੀ।
ਠੀਕ ਹੈ ਜੀ, ਹੁਣ ਕਿਵੇਂ ਜੀ?
ਵੀ ਅੱਜ ਹੁਣ ਬਹੁਤ ਠੀਕ ਆ, ਹੁਣ ਆਰਾਮ ਨਾਲ ਸੌਂ ਜਾਈਦਾ।
ਪੌੜੀਆਂ ਚੜ੍ਹ ਲਾਉਣੇ ਹੋ?
ਵਧੀਆ ਜੀ।
ਪੌੜੀਆਂ ਵੀ ਚੜ੍ਹ ਲੈਣੇ, ਤੁਰ ਲੈਣੇ ਵਧੀਆ ਹਨਾ?
ਹਾਂ, ਤੁਰ ਵੀ ਲੈਂਦੇ ਵਧੀਆ।
ਵੀ ਇੱਕ ਪਰਸੈਂਟ ਕੋਈ ਦਿੱਕਤ ਰਹੀ ਨਹੀਂ ਵੀ?
ਕੋਈ ਦਿੱਕਤ ਨਹੀਂ, ਅੱਗੇ ਮੈਨੂੰ ਉੱਥੋਂ ਬਹਿ ਕੇ ਵੀ ਨਹੀਂ ਸੀ ਉੱਠਿਆ ਜਾਂਦਾ।
ਹੂੰ।
ਜਿਵੇਂ ਜੇ ਮੈਂ ਮੰਜੇ ਤੇ ਬਹਿ ਜਾਂਦੀ ਸੀ ਵੀ ਮੈਂ ਉੱਥੋਂ ਪੈਰ ਲਮਕਾ ਕੇ ਤੇ ਮੈਨੂੰ ਉੱਠ ਤੁਰਨਾ ਭਾਰੀ ਹੋ ਜਾਂਦਾ ਸੀਗਾ।
ਹਾਂਜੀ। ਹੂੰ। ਦੋ ਮਿੰਟ ਬਹਿ ਕੇ।
ਹਾਂ, ਵੀ ਮੰਜੇ ਤੇ ਪੈਰ ਲਮਕਾ ਕੇ ਥੱਲੇ ਬਹਿ ਗਏ ਨਾ, ਜੇ ਉੱਠ ਕੇ ਲਾਂਘ ਭਰਨੀ ਔਖੀ ਹੋ ਗਈ ਸੀ ਮੈਨੂੰ ਇੰਨਾ ਤਾਂ।
ਹੂੰ ਹੂੰ। ਹੂੰ। ਬਾਹਰ ਜਿਵੇਂ ਬਹੁਤ ਖਰਚਾ ਆਉਂਦਾ ਆਪਣਾ, ਹਜ਼ਾਰਾਂ ਰੁਪਏ ਲੱਗ ਜਾਂਦੇ, ਦਵਾਈਆਂ ਖਾਣੀਆਂ ਪੈਂਦੀਆਂ ਬਹੁਤ, ਪਰ ਇੱਥੇ ਬਹੁਤ ਥੋੜੇ ਖਰਚੇ ਦੇ ਵਿੱਚ ਤੁਸੀਂ ਆਪਣਾ ਟ੍ਰੀਟਮੈਂਟ ਕਰਵਾ ਸਕਦੇ ਹੋ। ਹੱਡਾਂ ਪੈਰਾਂ ਦੀ ਕੋਈ ਵੀ ਦਿੱਕਤ ਹੈ। ਤੁਹਾਨੂੰ ਕੀ ਪ੍ਰੋਬਲਮ ਸੀ?
ਮੈਨੂੰ ਪ੍ਰੋਬਲਮ ਸੀ ਲੱਤ ਪਿੰਡੀਆਂ 'ਚ ਤੇ ਪੈ- ਗੋਡਿਆਂ 'ਚ, ਉੱਠੇ ਬੈਠੇ ਨਹੀਂ ਜਾਂਦੇ, ਸਾਰੀ ਰਾਤ ਰੋਈ ਜਾਂਦੀ, ਰੋਈ ਜਾਂਦੀ, ਰੋਈ ਜਾਂਦੀ।
ਦਰਦ ਹੁੰਦਾ ਸੀਗਾ ਜੀ?
ਬਹੁਤ ਜ਼ਿਆਦਾ।
ਹੂੰ।
ਨਾ ਮੈਥੋਂ ਬੈਠਿਆ ਜਾਂਦਾ ਸੀ, ਨਾ ਖੜਿਆ ਜਾਂਦਾ ਸੀ ਵੀ ਬਹੁਤ ਰੋਂਦੀ ਸੀ।
ਹਾਂਜੀ। ਹੂੰ।
ਸਾਰੀ ਸਾਰੀ ਰਾਤ ਮੈਂ ਰੋਂਦੀ ਸੀ। ਇਹਨਾਂ ਕੋਲੇ ਆਈ ਹਾਂ, ਤਿੰਨ ਵਾਰੀ ਆਈ ਹਾਂ।
ਅੱਛਾ ਜੀ। ਹੁਣ ਤੀਜੀ ਵਾਰ ਆਏ ਹੋ?
ਬਹੁਤ ਵਧੀਆ। ਹਾਂ, ਤੀਜੀ ਵਾਰੀ ਆਈ ਹਾਂ।
ਹੂੰ।
ਤੇ ਬਹੁਤ ਵਧੀਆ ਆਰਾਮ ਆ ਗਿਆ ਮੈਨੂੰ, ਬਹੁਤ ਜ਼ਿਆਦਾ।
ਹੂੰ।
ਹੁਣ ਮੈਂ ਪੌੜੀਆਂ ਤੇ ਵੀ ਚੜ ਜਾਂਦੀ ਹਾਂ ਤੇ ਮਾੜਾ ਮੋਟਾ ਕੰਮ ਧੰਦਾ ਵੀ ਕਰ ਲੈਂਦੀ ਹਾਂ।
ਹੂੰ। ਹੂੰ।
ਤੇ
ਪੈਸੇ ਖਾਸ ਹੀ ਲੈ ਗਏ ਹੋਣੇ ਫਿਰ ਇਹ ਤਾਂ।
ਨਹੀਂ, ਪੈਸੇ ਤਾਂ ਬਸ ਠੀਕ ਜਿਹੇ ਲਿੱਤੇ, ਆਪਣੇ ਤੋਂ ਤਾਂ ਵੱਧ ਲਿੱਤੇ ਨਹੀਂ ਇਹਨਾਂ ਨੇ।
ਜਿੰਨਾ ਕੁ ਆਪਾਂ ਊਂ ਕਰ।
ਹਾਂ, ਇਹਨਾਂ ਦੀ ਪ੍ਰਮਾਤਮਾ ਤਰੱਕੀ ਕਰੇ, ਬਹੁਤ ਜ਼ਿਆਦਾ ਚੜ੍ਹਾਈ ਕਰੇ, ਆਪਾਂ ਤਾਂ ਇਹਨਾਂ ਤੋਂ ਆਰਾਮ ਆ ਗਿਆ।
ਹੂੰ। ਠੀਕ ਹੈ। ਹੂੰ। ਹੂੰ। ਘਰੇ ਥੋ ਘਰੇ ਆਪਣੀਆਂ ਮਾਤਾਵਾਂ ਭੈਣਾਂ ਪ੍ਰੋਬਲਮ ਹੁੰਦੀ ਹੁੰਦੀ ਹੈ ਇਹ, ਕੋਈ ਸੱਟ ਵੱਜੀ ਹੈ ਨਾ ਵੱਜੀ ਤਾਂ ਵੀ ਇਹ ਪ੍ਰੋਬਲਮ ਹੁੰਦੀ ਹੈ, ਹੱਡ ਗੋਡਿਆਂ 'ਚ ਦਰਦ ਰਹਿੰਦੀ ਰਹਿੰਦਾ ਹੈ।
ਪੈਸੇ ਹਾਂ।
ਤੁਸੀਂ ਵੀ ਜੇਕਰ ਪੁੰਨ ਖੱਟਣਾ ਚਾਹੁੰਦੇ ਹੋ ਕਿਸੇ ਬਜ਼ੁਰਗ ਦਾ ਤਾਂ ਇੱਕ ਵਾਰ ਜ਼ਰੂਰ ਪਹੁੰਚਿਓ। ਆਪਾਂ ਹੋਰ ਵੀ ਮਰੀਜ਼ਾਂ ਨਾਲ ਗੱਲਬਾਤ ਕਰਦੇ ਹਾਂ। ਅੰਦਰ ਬਹੁਤ ਮਰੀਜ਼ ਪਏ ਆ ਜਿਨ੍ਹਾਂ ਦਾ ਟ੍ਰੀਟਮੈਂਟ ਹੋ ਚੁੱਕਿਆ ਹੈ। ਤੇ ਇੱਕ ਇੱਕ ਇਹ ਬਾਈ ਨੇ, ਇਹ ਜਿੰਮ ਲਾਉਣ ਵੇਲੇ, ਮਤਲਬ ਕਿ ਸਕਰਟ ਲਾਉਣ ਵੇਲੇ ਪ੍ਰੋਬਲਮ ਹੋ ਗਈ ਸੀ ਗੋਡੇ ਦੇ ਵਿੱਚ। ਬਾਈ, ਕਿੰਨਾ ਟਾਈਮ ਪਹਿਲਾਂ ਇਹ ਪ੍ਰੋਬਲਮ?
ਇਹ ਮਹੀਨਾ ਪਹਿਲਾਂ ਆਈ ਸੀ ਵੀਰੇ।
ਹਾਂਜੀ।
ਦੂਜੀ ਵਾਰ ਆਇਆ ਗਾ, ਬਹੁਤ ਜ਼ਿਆਦਾ ਫਰਕ ਆ। ਅੱਗੇ ਮੈਂ ਬਹਿ ਕੇ ਉੱਠ ਨਹੀਂ ਸਕਦਾ ਸੀ, ਮੈਂ ਸਕੈਟ ਨਹੀਂ ਲੱਗਦੀ ਸੀ ਮੇਰੇ ਤੋਂ, ਤੇ ਹੁਣ ਐ ਮੰਨ ਲਓ ਵੀ ਮੈਂ ਲਾ ਸਕਦਾ ਗਾ।
ਠੀਕ ਹੈ। ਅੱਛਾ, ਜਿੰਮ ਵੀ ਲਾਉਣ ਲੱਗੇ ਦੁਬਾਰੇ ਬਾਈ?
ਹਾਂਜੀ।
ਹੂੰ। ਇਹ ਇੱਕ ਗੋਡੇ 'ਚ ਪ੍ਰੋਬਲਮ ਸੀ ਬਾਈ?
ਇਸੇ 'ਚ ਹੀ ਬਹਿ ਕੇ ਨਹੀਂ ਉੱਠਿਆ ਜਾਂਦਾ ਜੀ ਵੀ।
ਵੀ ਲਾਉਣ ਵੇਲੇ ਪੋਜੀਸ਼ਨ ਗਲਤ ਲੱਗ ਗਈ ਹੋਣੀ ਕੋਈ। ਹੂੰ।
ਨਹੀਂ, ਪੋਜੀਸ਼ਨ ਤਾਂ weight ਜ਼ਿਆਦਾ ਹੈਵੀ ਸੀਗਾ ਜਦੋਂ ਲਾਉਂਦੇ ਸੀਗੇ।
ਹੂੰ।
ਉਸ ਤੋਂ ਬਾਅਦ ਹੁਣ ਆਏ ਮੰਨ ਲਓ ਵੀ ਅੱਗੇ ਮੈਂ ਬਹਿ ਕੇ ਉੱਠ ਨਹੀਂ ਸਕਦਾ, ਜਿੰਮ ਵੀ ਜਾਣਾ ਬੰਦ ਕਰਤਾ ਸੀ ਮਹੀਨੇ ਦੇ ਵਿੱਚ।
ਠੀਕ ਹੈ ਜੀ। ਹਾਂਜੀ।
ਹੁਣ ਆਏ ਪੰਦਰਾਂ ਦਿਨਾਂ ਦਾ ਮੈਂ ਜਾਈ ਜਾਂਦਾ ਵੀਰੇ। ਦੂਜੀ ਵਾਰ ਆਇਆ ਮੈਂ, ਕਾਫੀ ਫਰਕ ਆ ਮੈਨੂੰ।
ਠੀਕ ਹੈ ਬਾਈ। ਦਵਾਈਆਂ ਦਵਾਈਆਂ ਤਾਂ ਨਹੀਂ ਬਾਈ ਬਾਹਲੀਆਂ ਖਵਾਉਂਦੇ?
ਨਹੀਂ ਨਹੀਂ ਵੀਰੇ, ਨਹੀਂ ਵੀਰੇ।
ਹੂੰ, ਪੈਸਾ ਖਰਚਾ ਵੀ ਘੱਟ ਹੈ ਨਾ।
ਫਿਜ਼ੀਓਥੈਰੇਪੀ ਆ ਬਸ, ਹਾਂ, ਵੱਧ ਤੋਂ ਵੱਧ ਦਰਦ ਦੀ ਦਵਾਈ ਹੁੰਦੀ ਆ।
ਠੀਕ ਹੈ ਜੀ।
ਹੋਰ।
ਹੂੰ। ਤੇ ਬਾਈ ਜੀ, ਤੁਹਾਨੂੰ ਕੀ ਪ੍ਰੋਬਲਮ ਸੀ?
ਆਪਣੀ ਬਈ ਆ ਬਾਂਹ ਸਾਰੀ ਇੱਕ ਤਰ੍ਹਾਂ ਰੁਕੀ ਗਈ ਸੀ, ਸੁੰਨ ਹੋ ਗਈ ਸੀ, ਕੰਮ ਕਰਨੋਂ ਹਟ ਗਈ ਸੀ।
ਹਾਂਜੀ। ਹੂੰ।
ਮੈਂ ਅੱਜ ਤੀਸਰੀ ਵਾਰੀ ਆਇਆ ਗਾ।
ਹਾਂਜੀ।
ਮੈਨੂੰ ਬਹੁਤ ਫਰਕ ਆ, ਹੁਣ ਹੱਥ ਮੇਰਾ ਪੂਰਾ ਕੰਮ ਕਰ ਰਿਹਾ।
ਪਹਿਲਾਂ ਵੀ ਗ੍ਰਿਪ ਕੰਮ ਨਹੀਂ ਕਰਦੇ ਸੀ?
ਬਿਲਕੁਲ ਨਹੀਂ, ਵਜਨ ਚੱਕਣੋਂ ਵੀ ਹਟ ਗਿਆ ਸੀ, ਹੁਣ ਮੈਂ ਵਜਨ ਚੱਕਣ ਲੱਗ ਗਿਆ।
ਹੂੰ। ਹੂੰ। ਕਿੰਨੀ ਵਾਰ ਆਏ ਹੋ?
ਆ ਤੀਸਰੀ ਵਾਰੀ ਆਇਆ ਅੱਜ।
ਦੋ ਤਿੰਨ ਵਾਰੀ ਆਏ ਚ ਵਧੀਆ ਇਲਾਜ? ਬਹੁਤ ਸਾਰੇ ਮਰੀਜ਼ਾਂ ਦਾ ਦੋ ਤਿੰਨ ਵਾਰੀ।
ਬਿਲਕੁਲ, ਬਹੁਤ ਵਧੀਆ ਸਸਤਾ ਇਲਾਜ ਆ ਜੀ ਪੂਰਾ, ਵਧੀਆ ਡਾਕਟਰ ਦਾ ਅਸੀਂ ਧੰਨਵਾਦ ਕਰਦੇ ਹਾਂ।
ਹੂੰ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਡਾਕਟਰ ਸਾਹਿਬ, ਮੈਨੂੰ ਪ੍ਰੋਬਲਮ ਗੋਡਿਆਂ ਦੀ ਸੀਗੀ ਜੀ।
ਤੁਹਾਨੂੰ ਕੀ ਪ੍ਰੋਬਲਮ? ਹਾਂਜੀ ਹਾਂਜੀ।
ਗੋਡੇ ਬਹੁਤ ਦਰਦ ਕਰਦੇ ਸੀਗੇ, ਕਿੰਨੇ ਵੀ ਕਹਿੰਦੇ ਉਨੇ ਕਰਦੇ ਸੀਗੇ।
ਠੀਕ ਹੈ ਜੀ। ਹੂੰ।
ਡਾਕਟਰ ਸਾਹਿਬ ਪਤਾ ਕੀ ਕਹਿੰਦੇ, ਇਹ ਗਲੀਸ ਮੁੱਕ ਗਿਆ ਜੀ, ਇਹ ਫਲਾਨਾ ਹੋ ਗਿਆ, ਧਮਕਾ ਸੌ ਗੱਲ ਕਹੀ।
ਹੂੰ। ਹੂੰ।
ਮੈਨੇ ਰਾਏ ਲਈ ਆ ਕੇ, ਮੈਨੂੰ ਕਹਿੰਦੇ ਇਹ ਕਿੱਡੀ ਵੱਡੀ ਗੱਲ, ਆਪਾਂ ਠੀਕ ਕਰ ਦਿਆਂਗੇ।
ਹੂੰ।
ਮੈਨੂੰ ਬਿਲਕੁਲ ਇਹਨਾਂ ਨੇ ਤੀਜੀ ਵਾਰ ਮੈਂ ਮੰਨ ਲਓ ਆਇਆ ਨਾ, ਮੈਨੂੰ ਬਹੁਤ ਮਾਣ ਹੈ ਇਹਨਾਂ ਡਾਕਟਰ ਸਾਹਿਬ ਤੇ ਵੀ ਮੈਨੂੰ ਆਉਣ ਦੀ ਲੋੜ ਨਹੀਂ ਪੈਣੀ ਹੁਣ, ਵੀ ਬਹੁਤ ਮੇਰਾ ਫਰਕ ਆ, ਪੂਰਾ ਤੁਰਦਾ ਫਿਰਦਾ ਜੀ ਮੈਂ।
ਹੂੰ। ਹੂੰ। ਠੀਕ ਹੈ ਜੀ।
ਤੇ ਥੋੜੀ ਪ੍ਰੋਬਲਮ ਸੀਗੀ, ਇਹਨਾਂ ਨੇ ਕਦੇ ਕਦੇ ਸੈੱਟ ਕਰਦਾ ਹੈਗਾ।
ਹੂੰ।
ਬਹੁਤ ਵਧੀਆ ਡਾਕਟਰ ਸਾਹਿਬ ਹੈ ਜੀ, ਇਹ ਜੀ ਗੱਲ
ਇਹ ਬਾਹਰ ਵੀ ਮਤਲਬ ਟ੍ਰੀਟਮੈਂਟ ਕਰਵਾਉਣ ਗਏ ਸੀ, ਕੋਈ ਤਾਂ ਇਹਨਾਂ ਨੂੰ ਕਹਿੰਦਾ ਵੀ ਗਰੀਸ ਮੁੱਕ ਰਹੀ ਹੈ, ਕੋਈ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀਗਾ, ਪਰ ਇੱਥੇ ਇਹਨਾਂ ਨੇ ਕੁਛ ਨਹੀਂ ਕਿਹਾ।
ਕੋਈ ਆਪਰੇਸ਼ਨ ਕਹੀ ਜਾਂਦੇ, ਕੁਛ ਕਹੀ ਜਾਂਦੇ। ਹਾਂ।
ਅਮ, ਕੋਈ ਮਤਲਬ ਕਿ ਆਪਰੇਸ਼ਨ ਤਾਂ ਨਹੀਂ ਕਰਵਾਇਆ ਤੁਹਾਡਾ ਜੀ?
ਨਾ ਜੀ ਨਾ ਨਾ, ਡਾਕਟਰ ਸਾਹਿਬ ਕਹਿੰਦੇ ਇੱਕ ਵਾਰੀ ਆਓ ਮੇਰੇ ਕੋਲੇ, ਆਪਾਂ ਨੂੰ ਪਤਾ ਲੱਗ ਜੂ ਕਿਵੇਂ ਕਿਵੇਂ।
ਹੂੰ। ਹੂੰ।
ਮੈਨੂੰ ਪ- ਇੱਕ ਵਾਰੀ ਚ ਪਤਾ ਲੱਗ ਗਿਆ ਸੀਗਾ ਵੀ ਠੀਕ ਹੈ।
ਠੀਕ ਹੈ ਜੀ।
ਹਾਂਜੀ ਹਾਂ।
ਥੈਰੇਪੀ ਨਾਲ ਹੀ ਟ੍ਰੀਟਮੈਂਟ ਕਰਤਾ, ਗਰੀਸ ਵਾਲੀਆਂ ਜਿਹੜੀਆਂ ਗੱਲਾਂ ਸੀ ਉਹ ਤਾਂ ਬਹੁਤ ਦੂਰ ਦੀਆਂ ਸੀ।
ਉਹ ਤਾਂ ਦੂਰ ਵਗ ਗਏ ਜੀ।
ਹੂੰ। ਠੀਕ ਹੈ ਜੀ।
ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਅਜਿਹਾ ਕੀ ਕਰਦੇ ਹੋ ਜਿਹੜੇ ਮਰੀਜ਼ ਤੁਹਾਡਾ ਗੁਣ ਗਾਉਂਦੇ ਨੇ, ਮਤਲਬ ਕਿ ਬਹੁਤ ਤੁਹਾਡਾ ਧੰਨਵਾਦ ਕਰਦੇ ਆ, ਸਾਹਮਣੇ ਬੈਠੇ ਆਪਣੇ ਜਿਵੇਂ?
ਹਾਂਜੀ, ਅਸੀਂ ਤਾਂ ਬਸ ਥੈਰੇਪੀ ਉਹ ਕਰਦੇ ਹਾਂ ਜੀ।
ਹੂੰ।
ਕਈ ਵਾਰੀ ਇਹੋ ਜਿਹੇ ਮਰੀਜ਼ ਵੀ ਠੀਕ ਹੁੰਦੇ ਜਿਹੜੇ ਸਾਨੂੰ ਵੀ ਨਹੀਂ ਪਤਾ।
ਹੂੰ।
ਜਿਹੜੇ ਮਰੀਜ਼ ਇੰਨੇ ਉਲਝੇ ਤੋਂ ਉਲਝੇ ਮਰੀਜ਼ ਠੀਕ ਹੋ ਜਾਂਦੇ, ਕਈ ਵਾਰੀ ਸਾਨੂੰ ਆਪ ਨੂੰ ਐ ਹੁੰਦਾ ਵੀ ਇਹਨੇ ਕਿਹੜਾ ਠੀਕ ਹੋਣਾ, ਉਹ ਵੀ ਠੀਕ ਹੋ ਜਾਂਦੇ ਆ, ਸਾਨੂੰ ਆਪ ਨੂੰ ਵੀ ਨਹੀਂ ਪਤਾ ਹੁੰਦਾ।
ਹੂੰ। ਥੈਰੇਪੀ ਕਰਦੇ ਹੋ ਬਾਈ?
ਥੈਰੇਪੀ ਉਹ ਕਰਦੇ ਆ ਜੀ।
ਠੀਕ ਹੈ ਜੀ। ਕੋਈ ਆਪਰੇਸ਼ਨ ਕੁਛ ਨਹੀਂ?
ਕੁਛ ਨਹੀਂ ਜੀ।
ਹੂੰ। ਤੇ ਆਪਣੇ ਇੱਥੇ ਮੰਨ ਕੇ ਖਰਚਾ ਵਗੈਰਾ ਕਿੰਨਾ ਕੁ ਹੁੰਦਾ, ਕੋਈ ਜ਼ਿਆਦਾ ਖਰਚਾ ਤਾਂ ਨਹੀਂ ਬਾਈ?
ਨਹੀਂ, ਨਾਰਮਲੀ ਖਰਚਾ, ਕੋਈ ਜ਼ਿਆਦਾ ਖਰਚਾ ਨਹੀਂ ਹੈਗਾ ਜੀ।
ਹੂੰ। ਤੇ ਜਿਵੇਂ ਆਪਣੇ ਬਾਹਰ ਹਜ਼ਾਰਾਂ ਰੁਪਏ, ਲੱਖਾਂ ਰੁਪਏ ਵੀ ਲੱਗ ਜਾਂਦੇ, ਪਰ ਉਹ ਚੀਜ਼ ਨਹੀਂ ਹੈਗੀ ਇੱਥੇ।
ਨਹੀਂ, ਕੋਈ ਹਜ਼ਾਰਾਂ ਲੱਖਾਂ ਦਾ ਕੰਮ ਨਹੀਂ ਹੈਗਾ, ਸਾਡੇ ਕੋਲ ਸੌਆਂ 'ਚ ਹੀ ਹੋ ਜਾਂਦਾ ਜੀ।
ਹਾਂਜੀ। ਤੇ ਕਿਹੜੀ ਕਿਹੜੀ ਪ੍ਰੋਬਲਮ ਦਾ ਹੱਲ ਕਰਦੇ ਹੋ ਬਾਈ?
ਗੋਡਿਆਂ ਦਰਦ, ਮੋਢਿਆਂ ਦਰਦ, ਸਰਵਾਈਕਲ, ਕੋਈ ਵੀ ਪੁਰਾਣੇ ਤੋਂ ਪੁਰਾਣਾ, ਕਿੰਨਾ ਮਰਜ਼ੀ ਪੁਰਾਣਾ ਦਰਦ ਹੈ, ਤੁਸੀਂ ਇੱਕ ਵਾਰੀ ਆਓ, ਪਹਿਲੀ ਵਾਰ ਦੇ ਵਿੱਚ ਤੁਹਾਨੂੰ ਇੱਥੇ ਹੀ ਰਿਜ਼ਲਟ ਮਿਲੂ, ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਟੀਕੇ ਤੋਂ ਇੱਥੇ ਰਿਜ਼ਲਟ ਮਿਲੂਗਾ।
ਹੂੰ। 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 ਠੀਕ ਠੀਕ ਹੈ ਜੀ। ਆਪਣਾ ਬਾਈ ਇਹ ਐਡਰੈਸ ਪੈਂਦਾ ਕਿੱਥੇ ਆ?
ਰਾਮਪੁਰਾ ਫੂਲ, ਆਰੀਆ ਸਕੂਲ ਰੋਡ, ਨੇੜੇ ਸ਼ਹੀਦ ਸਮਾਰਕ ਕਾਲਜ ਕੋਲੇ ਛੋਟਾ ਭਾਰਤੀ ਮਾਡਲ ਸਕੂਲ।
ਹੂੰ। ਹੂੰ। ਕਿਸੇ ਮਰੀਜ਼ ਨੇ ਆਉਣਾ ਹੋਵੇ, ਕਿਹੜੇ ਕਿਹੜੇ ਦਿਨ ਆਪਾਂ ਇੱਥੇ ਹੁੰਦੇ ਆ ਬਾਈ?
ਸਾਰੇ ਦਿਨ ਹੀ ਇੱਥੇ ਹੁੰਦੇ ਆ ਜੀ।
ਐਤਵਾਰ ਨੂੰ ਵੀ?
ਐਤਵਾਰ ਨੂੰ ਫੋਨ ਕਰਕੇ ਆ ਜਾਣਾ, ਵੈਸੇ ਕਈ ਵਾਰੀ ਨਹੀਂ ਹੁੰਦੇ।
ਹੂੰ, ਨੰਬਰ ਉੱਪਰ ਲੱਗੇ ਹੋਏ ਨੇ। ਸਮਾਂ ਬਾਈ?
ਨੌ ਤੋਂ ਛੇ ਵਜੇ ਤੱਕ।
ਨੌ ਤੋਂ ਛੇ ਵਜੇ ਤੱਕ, ਜਦੋਂ ਤੁਸੀਂ ਮਰਜ਼ੀ ਇੱਥੇ ਆ ਜਾਓ। ਕੋਈ ਪ੍ਰੋਬਲਮ ਤੁਹਾਡੀ ਮਾਤਾ ਨੂੰ, ਕਿਸੇ ਨੂੰ, ਕਿਸੇ ਬਜ਼ੁਰਗ ਨੂੰ ਕੋਈ ਪ੍ਰੋਬਲਮ ਹੈ, ਇੱਕ ਵਾਰੀ ਜ਼ਰੂਰ ਆਇਓ ਇੱਥੇ, ਬਾਅਦ ਦੇ ਵਿੱਚ ਤੁਹਾਨੂੰ ਰਿਜ਼ਲਟ ਆਪੇ ਮਿਲਣਗੇ।